ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸ਼ਾਹਪੁਰ ਖੁਰਦ, ਇਹ ਪਿੰਡ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਹੈ। ਇੱਥੇ ਵੀ ਇੱਕ ਵੀਰ ਨੂੰ ਅੱਜ ਪਹਿਲੀ ਵਾਰ ਮਿਲ ਰਹੇ ਆ ਇਸ ਘਰ ਦੇ ਵਿੱਚ ਤੇ ਇਹਦੇ ਪਸ਼ੂ ਤੁਹਾਨੂੰ ਦਿਖਾ ਰਹੇ ਆ। ਸ਼ੌਂਕ ਨਾਲ ਬਾਈ ਪਸ਼ੂ ਰੱਖਦਾ ਹੈ ਤੇ ਪੁਰਾਣਾ ਰਵਾ ਇਹਨਾਂ ਕੋਲ ਨੀਲੀ ਰਾਵੀ ਨਸਲ ਦਾ ਘਰ ਦੇ ਵਿੱਚ ਹੈ। ਕੁਛ ਮੱਝਾਂ ਉਦੋਂ ਬਾਅਦ ਚ ਖਰੀਦੀਆਂ ਵੀ ਸ਼ੌਂਕ ਕਰਕੇ। ਇਸ ਟਾਈਮ ਇਸ ਤਰ੍ਹਾਂ ਦਾ ਸ਼ੌਂਕ ਹੈ ਵੀ ਘਰ ਦੇ ਵਿੱਚ ਜਿਹੜੇ ਮੁਰ੍ਹਾ ਨਸਲ ਦੇ ਪਸ਼ੂ ਹੈ, ਬਾਈ ਕਹਿੰਦਾ ਵੀ ਜਿਵੇਂ ਜਿਵੇਂ ਮੱਝਾਂ ਤਿਆਰ ਹੋਣਗੀਆਂ ਉਹ ਵੇਚ ਦੇਣੀਆਂ ਤੇ ਜਿਵੇਂ ਜਿਵੇਂ ਝੋਟੀਆਂ ਗੱਭਣ ਹੋਣਗੀਆਂ ਜਾਂ ਕੋਈ ਅਸਰ ਝੋਟੀ ਖਰੀਦਣੀ ਚਾਹੂ ਮੁਰ੍ਹਾ ਵੇਚ ਦੇਣੀਆਂ, ਪਰ ਨੀਲੀ ਰਾਵੀ ਘਰੇ ਰੱਖਣੀਆਂ। ਇਹ ਝੋਟੀ ਬਿਲਕੁਲ ਹੀ ਤਾਜ਼ੀ ਸੂਈ ਹੈ, ਸ਼ੌਂਕੀਆ ਤੁਹਾਨੂੰ ਦਿਖਾਵਾਂਗੇ ਕਿਉਂਕਿ ਇਹਨਾਂ ਦੀ ਹੋਮ ਬਰੀਡ ਹੈ। ਬਾਕੀ ਕੁਛ ਹੋਰ ਪਸ਼ੂ ਦਿਖਾ ਦਿੰਦੇ ਆ ਤੇ ਇੱਕ ਇਸ ਵੀਡੀਓ ਦੇ ਵਿੱਚ ਮੱਝ ਵੀ ਇਹਨਾਂ ਨੇ ਵਿਕਾਊ ਕੀਤੀ ਹੈ। ਇਹ ਮੱਝ ਸਾਹਮਣੇ ਤੁਸੀਂ ਦੇਖ ਰਹੇ ਹੋ, ਸੂਣ ਦੇ ਨੇੜ ਆ, ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਪਸ਼ੂਆਂ ਬਾਰੇ ਬਾਈ ਤੋਂ ਜਾਣਕਾਰੀ ਸ਼ੌਂਕੀਆ ਲੈ ਲੈਣੀ ਹੈ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਮੱਝ ਜਿਹਨੂੰ ਜੱਚ ਜੂਗੀ, ਨੀਲੀ ਰਾਵੀ ਨਸਲ ਦਾ ਜੇ ਕੋਈ ਵੀਰ ਸ਼ੌਂਕ ਰੱਖਦਾ ਹੈ, ਖਾਸ ਕਰਕੇ ਮੇਲਿਆਂ ਵਾਲਾ ਸ਼ੌਂਕ ਹੈ, ਤਾਂ ਉਹ ਸ਼ੌਂਕ ਤੁਹਾਡਾ ਪੂਰਾ ਕਰੂ, ਕਿਉਂਕਿ ਮੱਝ ਇੱਕ ਮੇਲੇ ਦੇ ਵਿੱਚ ਜਾ ਕੇ ਆਈ ਹੈ। ਉੱਥੋਂ ਕਿਹੜੀ ਪੋਜੀਸ਼ਨ ਸੀ ਜਾਂ ਕੀ ਇਹਦੀ ਡਿਟੇਲ ਹੈ ਉਹ ਆਪਾਂ ਬਾਈ ਤੋਂ ਪੁੱਛਾਂਗੇ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਅੱਜ ਤੁਹਾਨੂੰ ਸੋਹਣੇ ਪਸ਼ੂ ਵੀਰ ਦੇ ਦਿਖਾਉਣੇ। ਸ਼ੁਰੂਆਤ ਕਰਾਂਗੇ ਤਾਜੀ ਝੋਟੀ ਜਿਹੜੀ ਸੂਈ ਹੈ ਤੇ ਤੋਂ ਇਨਫੋਰਮੇਸ਼ਨ ਬਾਈ ਤੋਂ ਲੈਣੇ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਵੀਰੇ ਹਰਜੋਤ ਸਿੰਘ।
ਹਰਜੋਤ ਬਾਈ, ਮੱਝਾਂ ਪਹਿਲਾਂ ਤੋਂ ਹੀ ਫਿਰ ਘਰ ਦੇ ਵਿੱਚ ਰੱਖੀਆਂ ਹੋਣਗੀਆਂ ਆਪਣੇ ਨਾਲ?
ਹਾਂਜੀ।
ਨੀਲੀ ਰਾਵੀ ਦਾ ਸ਼ੌਂਕ ਕਦੋਂ ਕਦੋਂ ਹੈ?
ਇਹ ਪੁਰਾਣਾ ਬਲੱਡ ਲਾਈਨ ਆਪਣੇ ਘਰ ਦੀ ਤੁਰੀ ਆਉਂਦੀ ਆ।
ਅੱਛਾ, ਇਹ ਰਵਾ ਘਰ ਦਾ ਹੀ ਹੈ।
ਇਹ ਚੌਥੀ ਪੀੜ੍ਹੀ ਆ ਆਪਣੇ ਘਰ 'ਚ।
ਅੱਛਾ, ਚੌਥੀ ਪੀੜ੍ਹੀ ਹੈ।
ਹਾਂਜੀ।
ਇਹ ਕਿੰਨਵਾਂ ਸੂਆ ਬਾਈ ਝੋਟੀ ਸੂਪੀ?
ਇਹ ਤੀਜਾ ਸੂਆ ਝੋਟੀ ਸੂਈ ਆ, ਛੇ ਦੰਦ ਦਾ ਮੂੰਹ ਤੋਂ।
ਤੀ ਅੱਛਾ, ਤੀਜਾ ਸੂਆ, ਛੇ ਦੰਦ।
ਹਾਂਜੀ।
ਫਿਰ ਪਹਿਲਾ ਸੂਆ ਤਾਂ ਖੀਰੀ ਸੂਈ ਹੋਣੀ ਹੈ।
ਖੀਰੀ।
ਠੀਕ ਹੈ। ਅੱਛਾ ਬਾਈ, ਕੀ ਰਿਕਾਰਡ ਹੈ ਤੇ ਦੁੱਧ ਦਾ ਕੀ ਰਿਕਾਰਡ ਹੈ? ਦੂਜੇ ਸੂਏ 'ਚ ਕਿੰਨਾ ਕੁ ਦੁੱਧ ਦਿੰਦੀ ਰਹੀ ਹੈ?
ਪਹਿਲੀ ਸੂਏ ਚੌਦਾਂ ਕਿਲੋ ਦੁੱਧ ਦਿੱਤਾ, ਦੂਜੇ ਸੂਏ ਮੱਝਾਂ 'ਚ ਵੱਧ ਕੇ ਸਤਾਰਾਂ ਕਿਲੋ ਦੁੱਧ ਦਿੱਤਾ ਤੇ ਐਤਕੀ ਤਿਆਰੀ ਜੋ ਵੀ ਆ ਵਿੱਚੋਂ ਚੋਈ ਵੀ ਆ।
ਅੱਛਾ, ਇਹ ਹੁਣ ਵੇਚਣੀ ਤਾਂ ਨਹੀਂ ਆਪਾਂ ਨਾ?
ਨਹੀਂ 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 ਵੀਰੇ, ਸ਼ੌਂਕੀਆ ਤੌਰ ਤੇ।
ਅੱਛਾ, ਇਹ ਘਰ ਦਾ ਰਵਾ, ਹੋਰ ਕੀ ਖੂਬੀਆਂ? ਇੱਕ ਤਾਂ ਇਹ ਦੋਸਤੋ ਦੇਖੋ ਵੀ ਤੀਜਾ ਸੂਆ ਕਿੰਨੀ ਛੋਟੀ ਉਮਰ 'ਚ ਝੋਟੀ ਸੂਪੀ, ਹੋਮ ਬਰੀਡ ਆ ਬਾਈ ਦੀ। ਦੂਜਾ ਸੂਆ ਜਾਂ ਪਹਿਲਣ ਵੀ ਕਹਿ ਦਈਏ ਤਾਂ ਉਹ ਵੀ ਚੱਲਦੀ ਹੈ। ਛੇ ਦੰਦ ਹੀ ਹੈ ਬਾਈ ਦੱਸਦਾ ਹਜੇ, ਖੈਰ ਮੂੰਹ ਤੋਂ ਵੀ ਪਤਾ ਲੱਗਦਾ ਛੋਟੀ ਉਮਰ 'ਚ ਤੀਜੇ ਸੂਏ ਨੇ ਬੱਚੇ ਨੂੰ ਜਨਮ ਦਿੱਤਾ ਹੈ। ਅੱਛਾ ਬਾਈ, ਦੁੱਧ ਚਵਾਈ 'ਚ ਕਿੰਨਾ ਕੁ ਚਿਰ ਦੁੱਧ ਦਿੰਦੀ ਹੈ ਇਹ?
ਵੀਰੇ ਦੋ ਮਹੀਨੇ ਆਪ ਛੱਡਣੀ ਪਈ ਆ।
ਅੱਛਾ, ਆਪ ਹੀ ਛੱਡਣੀ ਪਈ ਦੁੱਧ। ਠੀਕ ਹੈ, ਲੰਬਾ ਟਾਈਮ ਦੁੱਧ ਪਿਆ ਨਹੀਂ ਇਹਨੂੰ।
ਲੋਹਰੀ ਸਮਝ ਆਪ।
ਅੱਛਾ, ਲਾਹੌਰੀ ਦੀ ਆਪ। ਹੁਣ ਬੱਚਾ ਕੀ ਦਿੱਤਾ ਨੇ?
ਬੱਚਾ ਫੀਮੇਲ ਕਾਫ।
ਕੱਟੀ ਦਿੱਤੀ ਹੈ। ਤੋਰ ਕੇ ਬਾਈ ਇਹਨੂੰ। ਦੋਸਤੋ ਇਹ ਰਾਤ ਹੀ ਸੂਈ ਹੈ, ਰਾਤ ਹੀ ਸੂਈ ਹੈ ਨਾ ਇਹ?
ਹਾਂਜੀ ਹਾਂਜੀ, ਰਾਤ।
ਠੀਕ ਹੈ, ਤੋ ਰਾਤ ਦੀ ਸੂਈ ਝੋਟੀ ਤੁਹਾਨੂੰ ਦਿਖਾਉਣੇ ਆ।
ਦੋਸਤੋ, ਜਦੋਂ ਆਪਾਂ ਕੋਈ ਸ਼ੌਂਕ ਪੂਰਾ ਕਰਨਾ, ਖਾਸ ਕਰਕੇ ਮੱਝਾਂ ਵਾਲੇ ਮਾਮਲੇ 'ਚ, ਇੱਕ ਅੱਧੀ ਮੱਝ ਇਦਾਂ ਦੀ ਖਰੀਦ ਲਓ ਵੀ ਤੁਸੀਂ ਵੀ ਇਹ ਕਹੋ ਵੀ ਇਹ ਸਾਡੀ ਹੋਮ ਬਰੀਡ ਹੈ, ਕਿਉਂਕਿ ਜਿਹੜਾ ਰਿਜ਼ਲਟ ਘਰ ਦੇ ਪਸ਼ੂ ਨੇ ਦੇਣਾ ਨਾ, ਉਹ ਖਰੀਦਿਆ ਪਸ਼ੂ ਤੋਂ ਛੇਤੀ ਆਪਾਂ ਨੂੰ ਮਿਲਦਾ ਨਹੀਂਗਾ। ਬਈ ਫੇਰ ਤੋਰਾਂਗੇ ਇੱਕ ਵਾਰ। ਹੋਮ ਬਰੀਡ ਝੋਟੀ ਬਾਈ ਦੀ, ਤੀਜਾ ਸੂਆ ਸੂਪੀ ਕਰਮਾਂ ਵਾਲੀ, ਦੁੱਧ ਦਿੱਤਾ ਪਿਛਲੇ ਸੂਏ 'ਚ ਸਤਾਰਾਂ ਕਿਲੋ। ਮੱਝਾਂ ਵਾਹਵਾ ਰੱਖਦਾ ਬਾਈ, ਉਹਨਾਂ ਦੇ ਵਿੱਚ ਬੱਧੀ ਮੱਝ ਨੇ ਝੋਟੀ ਨੇ ਦੁੱਧ ਦਿੱਤਾ। ਐਤਕੀ ਜ਼ਰੂਰ ਬਾਈ ਨੂੰ ਕਵਾਂਗੇ ਵੀ ਇਹਦੀ ਸਪੈਸ਼ਲ ਕੇਅਰ ਕਰੇ ਤੇ ਆਪਾਂ ਤੁਹਾਨੂੰ ਇਹ ਲਾਈਵ ਵੀ ਚਵਾ ਕੇ ਦਿਖਾਈਏ, ਕਿਉਂਕਿ ਚੰਗੇ ਪਸ਼ੂ ਘਰ 'ਚ ਰੱਖਣੇ ਆ ਤੇ ਉਹਨਾਂ ਦੇ ਰਿਕਾਰਡ ਵੀ ਇਸ ਤਰ੍ਹਾਂ ਬਣੇ ਹੋਣ, ਫਿਰ ਕੱਲ ਕੋਈ ਪਸ਼ੂ ਸੇਲ ਵੀ ਕਰਨਾ ਹੋਵੇ ਤਾਂ ਉਹਦੀ ਕੀਮਤ ਬਣ ਜਾਂਦੀ ਹੈ। ਹਜੇ ਕਿਉਂਕਿ ਰਾਤ ਹੀ ਸੂਈ ਹੈ ਤੇ ਢਿੱਲਾ ਗੋਹਾ ਹੀ ਕਰਦੀ ਹੈ ਕਰਮਾਂ ਵਾਲੀ। ਸੋ ਇਹ ਮੱਝ ਝੋਟੀ ਤੀਜਾ ਸੂਆ ਬਾਈ ਕੋਲ ਸੂਪੀ, ਸ਼ੌਂਕ ਆ ਤੁਹਾਨੂੰ ਦਿਖਾ ਰਹੇ ਆ। ਲਾਹੌਰੀ ਬੁੱਲ ਦੀ ਧੀ ਆ ਦੱਸੋ ਇਹ, ਸੋ ਇਹਨੇ ਅੱਗੇ ਕੱਟੀ ਨੂੰ ਜਨਮ ਦਿੱਤਾ। ਸੋ ਇਹ ਝੋਟੀ ਸ਼ੌਂਕੀਆ ਦਿਖਾ ਰਹੇ ਆ। ਇੱਕ ਕੱਟੀ ਖੜੀ ਹੈ ਬਾਈ ਕੋਲ, ਉਹਦੀ ਵੀ ਡਿਟੇਲ ਪੁੱਛਦੇ ਹਾਂ। ਛੋਟੇ ਵੀਰੇ, ਤੂੰ ਅੱਗੇ ਇੱਕ ਕੱਟੀ ਦਿਸਦੀ ਹੈ, ਇਹ ਕਿਹੜੀ ਮੱਝ ਦੀ ਧੀ ਹੈ?
ਇਹ ਵੀਰੇ ਖਰੀਦੀ ਹੋਈ ਆ,
ਕੱਟੀ ਖਰੀਦੀ ਹੈ?
ਗਿਫਟ ਹੀ ਕੀਤੀ ਆਪਾਂ ਨੂੰ ਨੇ ਭਰਾ ਨੇ,
ਅੱਛਾ, ਉੱਥੋਂ ਆਈ ਹੈ ਇਹ, ਠੀਕ ਹੈ। ਇਹ ਕਿਹੜੇ ਬੁੱਲ ਦੀ ਹੈ ਬਾਈ?
ਕੋਈ ਪਤਾ ਨਹੀਂ ਵੀਰੇ।
ਇਹਦਾ ਨਹੀਂ ਪਤਾ।
ਹਾਂਜੀ
ਤੋਰੀ ਮਾੜਾ ਇਹਨੂੰ। ਦੋਸਤੋ, ਇਹ ਸੁਖਦੀਪ ਲੰਗਿਆਂ ਵਾਲੇ ਬਾਈ ਕੋਲੋਂ, ਵੀਰ ਕੋਲ ਆਈ ਹੈ। ਢਾਂਚਾ ਦੇਖੋ ਕੱਟੀ ਦਾ, ਇਹ ਸ਼ੌਂਕੀਆ ਬਾਈ ਨੇ ਹੁਣ ਖਰੀਦੀ ਹੈ। ਨੀਲੀ ਰਾਵੀ ਨਸਲ ਦੇ ਪਸ਼ੂ ਵਧਾਉਣੇ ਆ, ਜਿਵੇਂ ਪਹਿਲਾਂ ਕਿਹਾ ਸੀਗਾ, ਸਾਰਾ ਫਾਰਮ ਇਸੇ ਨਸਲ ਦਾ ਹੀ ਤਿਆਰ ਕਰਨਾ ਹੈ। ਸੋ ਝੋਟੀ ਦੇਖੋ, ਹਜੇ ਛੋਟੀ ਉਮਰ ਦੀ ਝੋਟੀ ਹੈ, ਥਣਾਂ ਵਾਲੇ ਪਾਸੋਂ ਇਹ ਵੀ ਬੜੀ ਕਮਾਲ ਦੀ ਦਿਸਦੀ ਹੈ, ਬਹੁਤ ਸੋਹਣੀ ਝੋਟੀ ਇਹ ਵੀਰ ਨੇ ਸ਼ੌਂਕ ਨਾਲ ਲਿਆਂਦੀ ਹੈ। ਵਿਕਰੀ ਵਾਸਤੇ ਨਹੀਂ, ਇਹ ਗੱਲ ਧਿਆਨ 'ਚ ਰੱਖ ਲਓ, ਕਿਉਂਕਿ ਅਸੀਂ ਸ਼ੌਂਕੀਆ ਵੀਡੀਓ ਬਣਾ ਰਹੇ ਹਾਂ, ਜਿਹੜਾ ਨਗ ਵਿਕਾਊ ਉਹ ਤੁਹਾਨੂੰ ਦਿਖਾ ਦਿਆਂਗੇ। ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਮੇਲੇ ਜੇ ਬਾਈ ਲਾਉਣੇ ਚਾਹਵੇ ਤਾਂ ਨੀਲੀ ਰਾਵੀ ਨਸਲ ਦੇ ਵਿੱਚ ਝੋਟੀ ਮੁਕਾਬਲਿਆਂ 'ਚ ਪਹੁੰਚੂਗੀ, ਕਿਉਂਕਿ ਮੇਨ ਸਟਰਕਚਰ ਦੇਖਿਆ ਜਾਂਦਾ ਛੋਟੇ ਬੱਚਿਆਂ ਦਾ, ਬਿਊਟੀ, ਬਾਡੀ, ਉਹ ਸਾਰਾ ਕੁਝ ਬੜਾ ਸੋਹਣਾ ਹੈ। ਸੋ ਇਹ ਝੋਟੀ ਬਾਈ ਕੋਲ ਸ਼ੌਂਕੀ ਆਈ ਹੈ। ਇੱਕ ਮੱਝ ਵੇਚਣੀ ਹੈ ਬਾਈ ਨੇ, ਆਪਾਂ ਇਹਦੇ ਬਾਰੇ ਗੱਲਬਾਤ ਬਾਈ ਨਾਲ ਕਰਾਂਗੇ। ਬਾਈ, ਇਹ ਮੱਝ ਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਇਹਨੇ ਸੂਣਾ ਐਤਕੀ?
ਵੀਰੇ, ਤੀਜਾ ਸੂਆ ਇਹਨੇ ਸੂਣਾ ਵਾ, ਇਹ ਆਪਣੀ ਖਰੀਦੀ ਹੋਈ ਆ।
ਹੂੰ, ਠੀਕ ਹੈ। ਅੱਛਾ, ਇਹ ਕਿਸੇ ਮੇਲੇ 'ਚ ਪਾਈ ਸੀ?
ਇਹ ਧਨੌਲੇ ਮੇਲੇ ਫਿਫਥ ਪੋਜੀਸ਼ਨ ਸੀ ਇਹਦੀ ਡਰਾਈ ਦੇ ਵਿੱਚ।
ਡਰਾਈ ਚੋਂ ਪੰਜਵੇਂ ਨੰਬਰ ਤੇ ਧਨੌਲੇ ਮੇਲੇ 'ਚ ਆਈ ਸੀ, ਠੀਕ ਹੈ। ਹੁਣ ਕਿੰਨੇ ਦਿਨ ਲੈਂਦੀ ਹੈ?
ਹੁਣ ਬਾਰਾਂ ਤੋਂ ਤੇਰਾਂ ਦਿਨ ਕੱਚੀ ਆ
ਬਾਰਾਂ ਤੋਂ ਤੇਰਾਂ ਦਿਨਾਂ ਦੀ ਕੱਚੀ ਹੈ। ਅੱਛਾ, ਸੀਮਨ ਕਿਹੜੇ ਬੁੱਲ ਦਾ ਲੱਗ ਗਿਆ ਇਹਦੇ?
ਵੀਰੇ, ਪਤਾ ਨਹੀਂ, ਆਪਾਂ ਘਰੇ ਨਹੀਂ ਹੈਗੇ, ਉਹਨੂੰ ਵੀ ਸੀਮਨ ਗਲਤ ਲੱਗ ਗਿਆ, ਲੱਗਾ ਪੰਜ ਸੌ ਸੱਤ ਦਾ ਵਾ, ਪਰ ਪਤਾ ਨਹੀਂ ਕਿ ਗਰੰਟੀ ਨਾਲ ਉਹ ਵੀ ਬੱਚਾ ਕਾਲਾ ਦੇ ਗਈ ਆ।
ਇਹਦਾ ਨਹੀਂ ਪਤਾ। ਅੱਛਾ, ਹੂੰ, ਸਹੀ ਹੈ, ਠੀਕ ਹੈ। ਸੋ ਦੋਸਤੋ, ਇਹ ਸ਼ੋਰ ਨਹੀਂ ਹੈ ਕਿਉਂਕਿ ਬਾਈ ਕਹਿੰਦਾ ਮੈਂ ਆਪ ਘਰੇ ਹੈ ਨਹੀਂ ਸੀ। ਖੈਰ ਆਉਣ ਵਾਲੇ ਟਾਈਮ 'ਚ ਇਹ ਗੱਲ ਦਾ ਧਿਆਨ ਰੱਖਣਾ ਪਊਗਾ, ਇੱਕ ਹੀਟ ਮਿਸ ਕਰਾਈ ਜਾ ਸਕਦੀ ਹੈ, ਪਰ ਸਾਲ ਜਿਹੜਾ ਉਹ ਉਹਦਾ ਰਿਸਕ ਨਹੀਂ ਲਿਆ ਜਾ ਸਕਦਾ। ਅੱਛਾ ਵੀਰ, ਇਹਦਾ ਦੁੱਧ ਦਾ ਕੀ ਰਿਕਾਰਡ ਹੈ ਕਿ ਪਿਛਲੇ ਸੂਏ ਤੂੰ ਇਹਨੂੰ ਤੋਕੜੀ ਖਰੀਦਿਆ ਸੀ? ਠੀਕ ਹੈ, ਓਕੇ, ਸੋ ਸਿੱਧੀ ਜਾਣ ਦੇ ਅੱਗੇ ਬਰਾਂਡੇ ਚੋਂ ਮੋੜਾਂਗੇ। ਸੋਹਣੀ ਮੱਝ ਆ ਦੋਸਤੋ, ਇਹ ਡਰਾਈ ਕੈਟਾਗਰੀ ਚੋਂ ਪੰਜਵੀਂ ਪੋਜੀਸ਼ਨ ਧਨੌਲੇ ਮੇਲੇ 'ਚ ਇਸ ਮੱਝ ਦੀ ਰਹੀ ਹੈ। ਦਿਨ ਹਜੇ ਕਿੰਨੇ ਰਹਿੰਦੇ ਇਹਦੇ?
ਬਾਰਾਂ ਤੋਂ ਤੇਰਾਂ ਦਿਨ ਬਾਦੀ ਪੈ ਸਕਦੀ, ਦਿਨ ਪੂਰੇ ਜਿੰਨੇ ਰਹਿੰਦੇ।
ਬਾਰਾਂ ਤੋਂ ਬਾਰਾਂ ਤੇਰਾਂ ਦਿਨ ਦੋਸਤੋ ਇਹਦੇ ਦਸ ਮਹੀਨੇ ਪੂਰੇ ਹੋਣ ਚ ਰਹਿੰਦੇ। ਇਹਨੂੰ ਫੇਰ ਮੋੜਾਂਗੇ ਬਾਈ ਅੱਗੋਂ। ਸੋ ਦੋਸਤੋ ਟੇਢਾ ਕੱਟ, ਬਹੁਤ ਸੋਹਣਾ ਸਿੰਗ, ਚੰਗਾ ਵਜਨ ਹੈ ਮੱਝ ਦਾ ਤੇ ਹਵਾਨਾ ਕੇਰਾਂ ਤੁਸੀਂ ਅਜੇ ਬਾਰਾਂ ਦਿਨਾਂ ਦੀ ਕੱਚੀ ਦਾ ਵੇਖੋ, ਕਾਫੀ ਚੰਗਾ। ਕੋਲੋਂ ਆ ਕੇ ਦੇਖੋਗੇ ਹਵਾਨਾ ਦਿਸਣਾ, ਹਜੇ ਅੱਗੋਂ ਭਰਨਾ ਸ਼ੁਰੂ ਕੀਤਾ ਇਹਨੇ। ਸੋ ਢਾਂਚਾ ਬਹੁਤ ਸੋਹਣਾ ਮੱਝ ਦਾ। ਜੇ ਕੋਈ ਵੀਰ ਨੀਲੀ ਰਾਵੀ ਤੇ ਕੰਮ ਕਰਨਾ ਚਾਹੁੰਦਾ ਤਾਂ ਮੱਝ ਤੁਸੀਂ ਖਰੀਦ ਸਕਦੇ ਹੋ। ਉੱਤੋਂ ਚੜਾਈ ਮੱਝ ਦੀ ਤੁਸੀਂ ਨੋਟ ਕਰਿਓ, ਕਾਫੀ ਤੁਹਾਨੂੰ ਜ਼ਿਆਦਾ ਖੁੱਲੀ ਡੁੱਲੀ ਮੱਝ ਜਿਹੜੀ ਉਹ ਨਜ਼ਰ ਆਉਣੀ ਹੈ। ਸਟਰਕਚਰ ਦੇਖੋ ਇਹਦਾ। ਸੋ ਇਸ ਸਾਈਡ ਤੋਂ ਫਿਰ ਇਹਦਾ ਹਵਾਨਾ ਤੁਸੀਂ ਦੇਖੋ। ਸੀਮਨ ਪੰਜ ਸੌ ਸੱਤ ਨੰਬਰ ਬੁੱਲ ਦਾ ਬਾਈ ਕਹਿੰਦਾ ਵੀ ਡਾਕਟਰ ਵੀਰ ਨੂੰ ਕਿਹਾ ਸੀ। ਹੁਣ ਜੇ ਤਾਂ ਇਹਦੇ ਸੀਮਨ ਪੰਜ ਸੌ ਸੱਤ ਦਾ ਹੀ ਲੱਗਾ ਹੋਇਆ ਤਾਂ ਬਹੁਤ ਸੋਹਣਾ ਰਿਜ਼ਲਟ ਆਉਣ ਦੀ ਆਸ ਹੈ, ਤੇ ਜੇ ਸੀਮਨ ਕਈ ਵਾਰ ਡਾਕਟਰ ਵੀਰ ਕੋਲ ਹੋਵੇ ਨਾ ਤੇ ਮੌਕੇ ਤੇ ਕੋਈ ਹੋਰ ਭਰ ਜੇ ਤੇ ਬੱਚਾ ਥੋੜਾ ਬਹੁਤਾ ਇਹ ਬਲੈਕ ਵੀ ਦੇ ਸਕਦੀ ਹੈ। ਸੋ ਸਾਫ ਸੁਥਰੀਆਂ ਜਿਹੀਆਂ ਗੱਲਾਂ ਵੀਰ ਦੀਆਂ। ਬਹੁਤ ਸੋਹਣੀ ਮੱਝ ਆ ਦੋਸਤੋ, ਵੇਖੋ ਤੁਸੀਂ ਇਹਦੀ ਬਣਤਰ, ਬਿਊਟੀ ਇਹਦੀ। ਬਾਕੀ ਕੋਲੋਂ ਆ ਕੇ ਪਾਸ ਕਰ ਲਿਓ। ਰਕਮ ਰੇਟ ਜਿਹੜਾ ਉਹ ਫੋਨ ਦੇ ਉੱਤੇ ਹੀ ਹੈ, ਜਿਹਨੂੰ ਚੰਗੀ ਲੱਗੇ ਮੱਝ ਤਾਂ ਉਹ ਕੰਟੈਕਟ ਤੁਸੀਂ ਇਹਦੇ ਨਾਲ ਵੀਰ ਨਾਲ ਬਣਾ ਸਕਦੇ ਹੋ। ਇਹ ਤੁਹਾਨੂੰ ਵਿਕਰੀ ਵਾਲੀ ਮੱਝ ਦਿਖਾ ਰਹੇ ਹਾਂ। ਇੱਕ ਹੀ ਨਗ ਵੇਚਣਾ ਸੀਗਾ, ਬਾਕੀ ਮੁਰ੍ਹਾ ਦੀਆਂ ਮੱਝਾਂ ਹੈਗੀਆਂ। ਮੈਂ ਇਸ ਵੀਡੀਓ 'ਚ ਕੈਮਰਾ ਸਾਰੇ ਪਸ਼ੂਆਂ ਤੇ ਮਾਰ ਦੇਣਾ, ਤੁਸੀਂ ਉਹ ਵੀ ਕੋਈ ਖਰੀਦਣਾ ਚਾਹੋ ਤਾਂ ਮੁਰ੍ਹਾ ਬਾਰੇ ਵੀ ਕੰਟੈਕਟ ਵੀਰ ਨਾਲ ਬਣਾ ਸਕਦੇ ਹੋ। ਸੋ ਇਹ ਮੱਝ ਪਹਿਲਾਂ ਤੁਸੀਂ ਦੇਖ ਲਓ ਇੱਕ ਵਾਰ, ਇਹ ਵਿਕਰੀ ਵਾਸਤੇ ਹੈ। ਹਜੇ ਬਾਰਾਂ ਦਿਨ ਲਊਗੀ। ਥਣ ਇਹਦੇ ਫੇਰ ਤੁਸੀਂ ਦੇਖੋ ਇਸ ਤਰ੍ਹਾਂ ਦੀ ਇਹਦੀ ਅਗਾੜੀ ਰਹਿੰਦੀ ਹੈ, ਥਣ ਹੱਥੀਂ ਚੁਆਈ ਵਾਲੇ ਆ। ਬਾਕੀ ਬਿਊਟੀ ਇਹਦੇ 'ਚ ਬਹੁਤ ਹੈ। ਇਹਦੋਂ ਅੱਗੇ ਇੱਕ ਹੋਰ ਝੋਟੀ ਬਹੁਤ ਸੋਹਣੀ ਨੀਲੀ ਰਾਵੀ ਦੀ ਹੈ। ਆ ਜਿਹੜੀ ਇਹਦੋਂ ਅੱਗੇ ਬਾਈ ਝੋਟੀ ਹੈ, ਇਹਦੀ ਕੀ ਡਿਟੇਲ?
ਇਹ ਅੰਕਲ ਬਲਦੇਵ ਸਿੰਘ ਮਿੱਡੂ ਮਾਨ ਸਰਪੰਚ, ਉਹਨਾਂ ਦੇ ਘਰ ਦੀ ਹੋਮ ਬਰੀਡ ਵਾ, ਜਿਹੜੀ ਚੈਂਪੀਅਨ ਵੱਡੀ ਝੋਟੀ ਆ, ਉਹਦੀ ਸਗੀ ਭੈਣ ਵਾ ਇਹ।
ਹੂੰ ਅੱਛਾ, ਹੂੰ ਉਹਦੀ ਇਹ ਜਿਹੜੀ ਬਾਈ ਪਿੰਦੇ ਕੋਲ ਉਹਦੀ ਧੀ ਹੈ।
ਪਿੰਦੇ ਕੋ ਵੱਡੀ ਮੱਝ ਵਾ, ਉਹਦੀ ਧੀ ਆ
ਠੀਕ ਹੈ, ਇਹ ਕਿਹੜੇ ਬੁੱਲ ਦੀ ਹੈ ਭਲਾ?
ਇਹ, ਬਾਬਾ ਟੂ ਦੀ
ਬਾਬਰ ਟੂ ਦੀ ਹੈ। ਖੋਲੀ ਬਾਈ ਇਹਨੂੰ। ਦੋਸਤੋ ਇਹ ਬਾਬਰ ਟੂ ਦੀ ਤੇ ਇਹ ਭੈਣ ਹੈ ਜਿਹੜੀ ਸਰਪੰਚ ਮਿੱਡੂ ਮਾਨ ਵਾਲੇ ਜਿਹੜੇ ਬਲਦੇਵ ਸਿੰਘ ਜੀ ਹੈ, ਉਹਨਾਂ ਕੋਲ ਜਿਹੜੀ ਝੋਟੀ ਮੇਲੇ ਜਿੱਤੀ ਹੈ ਉਹਦੀ ਇਹ ਧੀ ਹੈ। ਹਾਲਾਂਕਿ ਇਹਦੀ ਮਾਂ ਜਿਹੜੀ ਬਾਈ ਪਿੰਦੇ ਕੋਲ ਆ ਉਹ ਵੀ ਮੇਲੇ ਜਿੱਤੀ ਹੈ, ਸਾਰੇ ਜਾਣਦੇ ਹੋ।
ਸ਼ੀਸ਼ੇ ਚ ਆਈ ਆ ਇਹ, ਆਪਾਂ ਹੈ ਨਹੀਂ, ਇਹ ਭਿੰਦੇ ਵੀਰ ਨੇ ਪਾਈ।
ਅੱਛਾ ਅੱਛਾ ਠੀਕ ਹੈ। ਤੋ ਉਹ ਬਟਾਲਿਓਂ ਦੋਸਤੋ ਮੱਝ ਚੈਂਪੀਅਨ ਬਣੀ ਸੀ ਤੇ ਅੱਗੇ ਉਹਦੀਆਂ ਧੀਆਂ ਜਿਹੜੀਆਂ ਉਹ ਵੀ ਮੇਲੇ ਜਿੱਤੀਆਂ। ਇਹ ਬਾਬਰ ਟੂ ਦੀ ਹੈ।
ਇਹ ਅੱਠ
ਅੱਛਾ
ਸਾਲ ਬੱਚੇ ਚਾਹੁੰਦੇ
ਅੱਛਾ, ਬੱਚਾ ਚਾਹੋਗੇ।
ਓਕੇ, ਸੋ ਦੋਸਤੋ ਰਾਤ ਨੂੰ ਇਹ ਵੈਸੇ ਦੁੱਧ ਇਹਨੇ ਕਿੰਨਾ ਕੁ ਦਿੱਤਾ ਬਾਈ?
ਇਹ ਆਪਾਂ ਤੋਕੜ ਲਈ ਤੇ ਇੱਕ ਤੋਂ ਨੌ ਦਸ ਕਿਲੋ, ਹੁਣ ਇਹ ਸ਼ਾਨਦਾਰ ਤੋਂ ਗੱਭਣ,
ਠੀਕ ਹੈ, ਓਕੇ। ਅੱਛਾ, ਇਹ ਚੜੈਕ ਤੋਂ ਖਰੀਦੀ ਹੈ।
ਡਾਇਰੈਕਟ ਕ੍ਰੋਸ ਸ਼ਾਨਦਾਰ ਤੋਂ।
ਠੀਕ ਹੈ, ਇਸ ਵਾਰ ਇਹ ਸ਼ਾਨਦਾਰ ਤੋਂ ਡਾਇਰੈਕਟ ਕ੍ਰਾਸ। ਕਿੰਨੇ ਚਿਰ ਦੀ ਗੱਭਣ ਹੁਣ ਇਹ? ਸਾਢੇ ਚਾਰ ਮਹੀਨਿਆਂ ਦੀ। ਠੀਕ ਹੈ। ਮੇਰੇ ਖਿਆਲ 'ਚ ਇਹ ਦੱਸੋ ਝੋਟੀ ਜਿਹੜੀ ਮੇਰੇ ਚੈਨਲ ਤੇ ਅਸਰ ਕੱਟੀ ਤੋਂ ਚੱਲਦੀ ਆ ਰਹੀ ਹੈ ਕਰਮਾਂ ਵਾਲੀ, ਇਹਦਾ ਰੱਖਣੀ ਹੈ ਬਾਈ ਘਰੇ?
ਹਾਂਜੀ ਹਾਂਜੀ ਹਾਂਜੀ।
ਤੋ ਇਹ ਝੋਟੀ ਦੇਖੋ, ਬਹੁਤ ਸੋਹਣੀ ਇਹਦੀ ਬਣਤਰ ਹੈ। ਤੋ ਝੋਟੀ ਫੇਰ ਤੁਸੀਂ ਦੇਖੋ, ਇਹ ਚੰਗਾ ਢਾਂਚਾ ਦੋਸਤੋ, ਬਹੁਤ ਸੋਹਣਾ ਰੰਗ ਹੈ। ਇਹ ਤੋਂ ਅੱਗੇ ਬਾਈ ਜਿਹੜੀ ਇਹ ਝੋਟੀ ਹੈ, ਇਹ ਹੂੰ
ਇਹ ਵੀਰੇ ਦੋ ਦੰਦ ਵਾ ਤੇ ਇਹਨੇ ਸੋਹਣਾ ਦੁੱਧ ਦਿੱਤਾ ਬਾਕੀ।
ਇਹ ਪਹਿਲਾ ਸੂਆ ਸੂਈ ਹੈ ਫਿਰ?
ਹਾਂਜੀ, ਪਹਿਲਾ ਸੂਆ, ਦੋ ਦੰਦ।
ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਪੰਜ ਮਹੀਨੇ ਸੂਈ ਨੂੰ ਹੋ ਗਏ।
ਅੱਛਾ, ਇਹ ਦੁੱਧ ਇਹਨੇ ਕੀ ਦਿੱਤਾ ਬਾਈ?
ਇਹਨੇ ਵੀਰੇ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ।
ਠੀਕ ਹੈ, ਕਿਹੜੇ ਬੁੱਲ ਦੀ ਇਹ?
ਇਹ ਕੋਈ ਪਤਾ ਨਹੀਂ, ਇਹ ਭਿੰਦੇ ਵੀਰੇ ਬੂਈਆਂ ਵਾਲੇ ਨੇ ਗਿਫਟ ਕੀਤੀ ਹੈ, ਕੋਈ ਇਹਨੇ ਪੇਮੈਂਟ ਨਹੀਂ ਲਈ, ਆਪਣੇ ਕੋਲ ਘਲਾਤੀ ਜਾਂਦਾ ਵੀ ਜੇ ਦੁੱਧ ਦੇ ਦੂਗੀ ਤੇ ਪੇਮੈਂਟ ਪਾ ਦਿਓ, ਨਹੀਂ ਤੇ ਝੋਟੀ ਵਾਪਸ ਸੱਦ ਕੇ ਘਲਾ ਦਿਓ।
ਨਹੀਂ ਪਤਾ ਇਹਦਾ। ਅੱਛਾ, ਹੁਣ ਫਿਰ ਮਨ ਖੁਸ਼ ਆ ਦੁੱਧ ਵੱਲੋਂ?
ਖੁਸ਼, ਪੂਰਾ ਖੁਸ਼।
ਠੀਕ ਹੈ, ਪਾਤੀ ਪੇਮੈਂਟ ਕੇ ਪਾਉਣੀ ਹੈ ਜੀ?
ਨਹੀਂ ਪਾਤੀ ਆ।
ਪਾਤੀ ਹੈ, ਓਕੇ ਠੀਕ ਹੈ।
ਹਾਂਜੀ।
ਖੋਲੀ ਬਾਈ ਨੂੰ। ਦੋਸਤੋ ਪੰਜ ਮਹੀਨਿਆਂ ਦੀ ਸੂਈ ਹੈ ਝੋਟੀ, ਪਹਿਲਾ ਸੂਆ, ਦੋ ਦੰਦ ਹੈ। ਸੋ ਪਹਿਲਣ ਝੋਟੀ, ਬੜਾ ਸੋਹਣਾ ਦੁੱਧ ਇਹਨੇ ਦਿੱਤਾ। ਡੀਲ ਪਿੰਦੇ ਬਾਈ ਨਾਲ ਇਸ ਹਿਸਾਬ ਤੇ ਹੋ ਗਈ ਵੀ ਜੇ ਤਾਂ ਦੁੱਧ ਚੋਂ ਮਨ ਖੁਸ਼ ਹੋ ਗਿਆ ਤਾਂ ਪੇਮੈਂਟ ਦੇ ਦੀ, ਨਹੀਂ ਫਿਰ ਝੋਟੀ ਬਾਈ ਕੋਲ ਵਾਪਸ ਜਾ ਵੜਨੀ ਸੀ ਤੇ ਉਹਨੇ ਵੇਚ ਲੈਣੀ ਸੀ। ਸੋ ਝੋਟੀ ਦੇਖੋ, ਬਣਤਰ ਦੇਖੋ ਇਹਦੀ ਕਰਮ ਵਾਲੀ ਦੀ। ਬੱਚਾ ਫਿਰ ਇਹਨੇ ਕੀ ਦਿੱਤਾ ਸੀ ਬਾਈ?
ਕੱਟੀ ਵੀਰੇ।
ਕੱਟੀ ਦਿੱਤੀ ਹੈ। ਠੀਕ ਹੈ, ਅੱਗੇ ਹਜੇ ਗੱਭਣ ਹੋਈ ਨਹੀਂ?
ਨਹੀਂ ਵੀਰੇ।
ਅੱਛਾ ਠੀਕ ਹੈ। ਸੋ ਹਜੇ ਇਹ ਗੱਭਣ ਨਹੀਂ ਕਰਾਈ, ਸ਼ਾਇਦ ਡੋਕੇ ਕਰਦੀ ਲੱਗਦੀ ਹੈ ਤੇ ਹੁਣ ਇਹਨੇ ਛੇਤੀ ਬਣ ਵੀ ਜਾਣਾ। ਸੋ ਇਹ ਮੱਝ ਜਿਹੜੀ ਦੋਸਤੋ ਨੀਲੀ ਰਾਵੀ ਦੀ, ਇੱਥੋਂ ਤੱਕ ਜਿਹੜੀਆਂ ਮੱਝਾਂ ਝੋਟੀਆਂ ਬਾਈ ਕੋਲੋਂ ਨੀਲੀ ਰਾਵੀ ਹੈ। ਇੱਕ ਝੋਟੀ ਹੋਰ ਬੈਠੀ ਹੈ ਜਿਹੜੀ ਤੁਹਾਨੂੰ ਦਿਖਾ ਦੇਣੀ ਹੈ, ਉਸ ਤੋਂ ਬਾਅਦ ਫਿਰ ਮੁਰਾ ਬਾਰੇ ਥੋੜੀ ਗੱਲਬਾਤ ਕਰਾਂਗੇ। ਕੁਛ ਨਗ ਬਾਈ ਕਹਿੰਦਾ ਵੇਚ ਦਿਆਂਗੇ ਮੁਰਾ ਦੇ। ਅੱਛਾ ਬਾਈ, ਇਦੋਂ ਅੱਗੇ ਜਿਹੜੀ ਇਹ ਝੋਟੀ ਹੈ, ਇਹ ਕਿਹੜੇ,
ਇਹ ਇਹ ਬਖਸ਼ ਸਾਨ ਦੀ ਹੈ ਵੀਰੇ।
ਇਹ ਵੀ ਖਰੀਦੀ ਵੀ ਹੈ?
ਨਹੀਂ ਨਹੀਂ ਵੀਰੇ, ਜਿਹੜੀ ਸਭ ਤੋਂ ਪਹਿਲੇ ਨੰਬਰ ਤੇ ਉਹਦੀ ਪਹਿਲੇ ਸੂਏ ਦੀ ਹੈ, ਇਹ ਖੀਰੀ ਆ, ਪੱਚੀ ਪੱਚੀ ਮਹੀਨੇ ਦੀ ਉਮਰ ਆ।
ਠੀਕ ਹੈ। ਅੱਛਾ, ਦੰਦੋਂ ਇਹ ਖੀਰੀ ਹੈ ਤੇ ਅਲਬਖਸ਼ ਬੁੱਲ ਦੀ ਹੈ ਤੇ ਪੱਚੀ ਮਹੀਨੇ ਦੀ ਉਮਰ ਹੈ। ਹੁਣ ਇਹ ਗੱਭਣ ਹੋ ਗਈ?
ਨਹੀਂ ਨਹੀਂ ਵੀਰੇ, ਇਹ ਸਾਣ ਸ਼ਾਨਦਾਰ ਲਿਆਵਾਂਗੇ ਤਿੰਨੇ, ਫਿਰ ਡਾਇਰੈਕਟ ਕ੍ਰੋਸ ਕਰਾਵਾਂਗੇ।
ਹਜੇ ਗੱਭਣ ਨਹੀਂ ਕਰਾਈ।
ਅੱਗੇ ਦੋ ਮਹੀਨੇ ਆਪਣੇ ਇੱਥੇ ਰਹਿ ਗਏ।
ਅੱਛਾ, ਸ਼ਾਨਦਾਰ, ਅੱਛਾ ਸ਼ਾਨਦਾਰ ਇੱਥੇ ਲਿਆਉਣਾ ਤੇ ਉਦੋਂ ਕ੍ਰਾਸ ਕਰਾਉਣਾ। ਵੈਸੇ ਤਾਂ ਹੀਟ ਚ ਆ ਗਈ ਹੋਣੀ ਹੈ ਬਾਈ।
ਹਾਂਜੀ ਹਾਂਜੀ ਹਾਂਜੀ, ਦੋ ਹੀ ਟਕਾਣੇ। ਤੇ ਇੱਕ ਗਰਮੀਆਂ 'ਚ ਥੋੜਾ ਸਿਆਲ 'ਚ ਵਧੀਆ ਦੁੱਧ ਵਗੈਰਾ ਵਧੀਆ ਦੇ ਦਿੰਦੀਆਂ ਵਾ।
ਠੀਕ ਹੈ ਦੋਸਤੋ। ਅੱਛਾ, ਉਦੋਂ ਉਦੋਂ ਕ੍ਰਾਸ ਕਰਾਉਣੀ।
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਇਹ ਅਲਬਖਸ਼ ਬੁੱਲ ਦੀ ਧੀ ਹੈ, ਦੰਦੋਂ ਖੀਰੀ ਦੇਖੋ ਤੁਸੀਂ।
ਦੰਦ ਵਿਖਾ ਦਿੰਦੇ ਆ।
ਠੀਕ ਹੈ ਬਾਈ, ਓਕੇ ਹੈ। ਬਹੁਤ ਸੋਹਣੀ ਝੋਟੀ। ਤੇ ਇਹ ਪਹਿਲੇ ਨੰਬਰ ਤੇ ਜਿਹੜੀ ਝੋਟੀ ਤੋਰੀ ਸੀ ਉਹਦੀ ਧੀ ਹੈ, ਅਲਬਖਸ਼ ਬੁੱਲ ਦੀ। ਤੋਰ ਦਈਏ ਬਾਈ ਇਹਨੂੰ ਵੀ। ਬਣਤਰ ਦੇਖੋ ਕਰਮਾਂ ਵਾਲੀ ਦੀ। ਮਾਰਕਿੰਗ ਪਿਛਲੇ ਪੈਰਾਂ ਦੇ ਉੱਤੇ ਨਿਸ਼ਾਨ ਹੈ, ਹੈ ਅਗਲੇ ਖੁਰ ਦੇ ਉੱਤੇ ਵੀ ਨਿਸ਼ਾਨ ਦਿਸੀ ਜਾਂਦਾ, ਪਰ ਜੈਨੂਅਨ ਜੀ, ਬਿਲਕੁਲ ਨਾਰਮਲ ਜੀ ਮਾਰਕਿੰਗ ਜਿਹੜੀ ਨੀਲੀ ਰਾਵੀ ਵਾਲੀ, ਕਈ ਭਰਾ ਮਾਰਕਿੰਗ ਨੂੰ ਪਸੰਦ ਕਰਦੇ ਆ।
ਮਾਰਕਿੰਗ ਜੈਨੂਅਨ ਜੀ।
ਬਾਕੀ ਸਟਰਕਚਰ ਦੇਖੋ, ਇਹ ਬਾਈ ਦੀ ਹੋਮ ਬਰੀਡ ਆ ਗਈ।
ਸੰਭਾਲ ਬਹੁਤ ਚੰਗੀ ਹੈ ਦੋਸਤੋ ਇਸ ਵੀਰ ਦੀ, ਤੇ ਇਹਨੂੰ ਸ਼ੌਂਕ ਹੈ। ਸਪੈਸ਼ਲ ਵੀਡੀਓ ਬਣਾਉਣ ਵਾਸਤੇ ਕਈ ਦਿਨ ਪਹਿਲਾਂ ਵੀਰ ਨਾਲ ਗੱਲ ਹੋਣ ਲੱਗ ਪਈ ਤੇ ਮਨ ਇਹੀ ਸੀ ਵੀ ਜਾਵਾਂਗੇ ਜ਼ਰੂਰ, ਕਿਉਂਕਿ ਬਾਈ ਦਾ ਸ਼ੌਂਕ ਹੈ ਚੰਗੇ ਪਸ਼ੂ ਸਾਂਭਣ ਦਾ, ਤੇ ਇਦਾਂ ਦੇ ਵੀਰਾਂ ਨੂੰ ਮਿਲ ਕੇ ਆਪ ਨੂੰ ਵੀ ਹੌਸਲਾ ਮਿਲਦਾ ਤੇ ਨਵੇਂ ਵੀਰਾਂ ਨੂੰ ਵੀ ਉਤਸ਼ਾਹ ਬਣੂਗਾ ਵੀ ਪਸ਼ੂ ਰੱਖੀਏ ਘਰ 'ਚ ਤੇ ਇਹਦੇ ਵਾਂਗੂ ਹੀ ਸਾਂਭੀਏ, ਕਿਉਂਕਿ ਪਸ਼ੂ ਇਕੱਲੇ ਰੱਖਣੇ ਨਹੀਂ ਸਗੋਂ ਸਾਂਭਣੇ ਵੀ ਚੰਗੇ ਆ। ਸੋ ਇਹ ਨੀਲੀ ਰਾਵੀ ਨਸਲ 'ਚ ਪੈਂਦੀ ਸ਼ਾਨਦਾਰ ਬੁੱਲ, ਸੌਰੀ ਇਹ ਅਲਬਖਸ਼ ਬੁੱਲ ਦੀ ਧੀ ਆ ਦੋਸਤੋ, ਜਿਹੜੀ ਇਸ ਟਾਈਮ ਬਾਈ ਕੋਲ ਅਜੇ ਇਹਨੇ ਗੱਭਣ ਕਰਾਉਣੀ ਹੈ। ਦੋਸਤੋ ਦੋ ਝੋਟੀਆਂ ਹੋਰ ਆ ਬਾਈ ਮੁਰਾ ਦੇ ਵਿੱਚ, ਦੋ ਝੋਟੀਆਂ ਰਹਿੰਦੀਆਂ, ਇਹ ਮੁਰਾ ਦੋ ਹੀ ਆਪਣੇ ਕੋਲ?
ਨਹੀਂ ਵੀਰੇ, ਚਾਰ ਮੱਝਾਂ ਹੋਰ ਵਾ, ਉਹ ਹਵੇਲੀ ਚ ਬੱਝੀਆਂ, ਮੀਂਹ ਦਾ ਕਰਕੇ ਤਿਆਰ ਨਹੀਂ ਹੋਏ ਪਸ਼ੂ ਸਾਰੇ।
ਅੱਛਾ ਠੀਕ ਹੈ, ਫਿਰ ਸ਼ੌਂਕ ਹੁਣ ਅੱਛਾ
ਹਾਂਜੀ, ਤੇ ਉਹ ਇੱਕ ਡਰਾਈ ਆ ਸਾਰੀਆਂ ਵੀ ਸੇਲ ਕਰ ਦੇਣੀਆਂ ਉਹ ਐਰਕੀ।
ਨੀਲੀ ਰੱਖਣੀ ਹੈ ਫਿਰ?
ਨਹੀਂ ਵੀਰੇ,
ਠੀਕ ਹੈ। ਅੱਛਾ ਬਾਈ ਕੀ ਡਿਟੇਲ ਆ ਝੋਟੀ ਦੀ?
ਪੰਦਰਾਂ ਮਹੀਨੇ ਦੀ ਉਮਰ ਆ, ਘਰ ਦੀ ਝੋਟੀ ਆ, ਮਾਂ ਇਹਦੀ ਖਲੀ ਦੀ ਆ, ਆਪ ਇਹ ਨਵਾਬ ਦੀ ਆ, ਤੇ ਮਾਂ ਇਹਦੀ ਘਰੇ ਆਪਣੇ ਮੌਜੂਦ ਆ, ਹੁਣ ਦੁੱਧੋਂ ਡਰਾਈ ਆ ਤੇ ਇਹ ਇੱਕ ਹੀਟ ਕੱਢ ਗਈ ਆ।
ਹੂੰ ਠੀਕ ਹੈ, ਨਵਾਬ ਦੀ ਹੈ। ਠੀਕ ਹੈ। ਹੂੰ ਠੀਕ ਹੈ, ਇਹ ਵੇਚਦੇ ਨਹੀਂ ਆਪਾਂ?
ਹਾਂਜੀ, ਸੇਲ ਕਰ ਦੇਣੀ ਜੇ ਕੋਈ ਵੀਰ।
ਦੋਸਤੋ ਮੁਰਾ ਨਸਲ ਦੀ ਝੋਟੀ ਹੈ, ਨਵਾਬ ਬੁੱਲ ਦੀ ਆਪ ਤੇ ਮਾਂ ਇਹਦੀ ਖਲੀ ਬਲੱਡ ਲਾਈਨ ਚੋਂ ਹੈ। ਸਿੰਗ ਬਿਲਕੁਲ ਜਿਵੇਂ ਨਵਾਬ ਦੇ ਪੈਡਾਗਰੀ ਚੋਂ ਆਪਾਂ ਜੇ ਦੇਖੀਏ ਤਾਂ ਉਸ ਤਰ੍ਹਾਂ ਦੀ ਸ਼ੇਪ ਦਾ, ਚੰਗੀ ਸੰਭਾਲੀ ਹੋਈ ਬਾਈ। ਤੋਰੀ ਇਹਨੂੰ। ਇਹ ਕੱਟੀ ਬਾਈ ਕਹਿੰਦਾ ਵੇਚ ਦੂੰਗਾ, ਕਿਉਂ ਉਹ ਵੈਸੇ ਮਤਲਬ ਐ ਨਹੀਂ ਹੈ ਵੀ ਇਹ ਜਿਹੜੀਆਂ ਉਹ ਮੁਰਾ ਵੇਚਣ ਪਿੱਛੇ ਕੋਈ ਕਾਰਨ ਹੋਊਗਾ, ਸਿਰਫ ਸ਼ੌਂਕ ਨੀਲੀ ਰਾਵੀ ਦਾ ਇੰਨਾ ਕਹਿ ਵੀ ਬਾਈ ਕਹਿੰਦਾ ਸਾਰੀਆਂ ਹੀ ਆਪਾਂ ਹੁਣ ਨੀਲੀ ਰਾਵੀ ਘਰੇ ਰੋਕਾਂਗੇ। ਹਾਲਾਂਕਿ ਨਵਾਬ ਦਾ ਸੀਮਨ ਬਾਈ ਨੇ ਭਰਾਇਆ ਸੀ ਤੇ ਬਿਨਾਂ ਸ਼ੱਕ ਸ਼ੌਂਕ ਨਾਲ ਹੀ ਭਰਾਇਆ, ਪਰ ਜੇ ਕੋਈ ਵੀਰ ਮੁਰਾ ਦਾ ਸ਼ੌਂਕ ਰੱਖਦਾ ਉਹਦੇ ਲਈ ਇਹ ਵਧੀਆ ਮੌਕਾ ਹੈ। ਇੱਕ ਵਾਰ ਹੀਟ ਚ ਆ ਗਈ ਹੈ ਝੋਟੀ, ਉਮਰ ਛੋਟੀ ਹੈ, ਬਣਤਰ ਬੜੀ ਚੰਗੀ ਹੈ ਤੇ ਥੱਲੋਂ ਥਣਾਂ ਦੀ ਵੀ ਓਨੀ ਸਾਫ਼ ਸੁਥਰੀ ਸੋਹਣੀ ਝੋਟੀ ਹੈ। ਜੇ ਕੋਈ ਵੀਰ ਖਰੀਦਣਾ ਚਾਹਵੇ ਤਾਂ ਤੁਸੀਂ ਇਹ ਮੁਰਾ ਦੀ ਝੋਟੀ ਖਰੀਦ ਸਕਦੇ ਹੋ। ਇਹ ਨਵਾਬ ਬੁੱਲ ਦੀ ਹੈ। ਬਣਤਰ ਦੇਖੋ ਕਰਮ ਵਾਲੀ ਦੀ ਬਹੁਤ ਸੋਹਣੀ ਹੈ, ਢਾਂਚਾ ਬੜਾ ਚੰਗਾ। ਬਾਕੀ ਮੱਝਾਂ ਜਿਹੜੀਆਂ ਚਾਰ ਹੋਰ ਹੈਗੀਆਂ ਦੋਸਤੋ, ਕਿਉਂਕਿ ਅਸੀਂ ਨੀਲੀ ਰਾਵੀ ਵਾਲੀਆਂ ਮੱਝਾਂ ਵੀਡੀਓ 'ਚ ਕਵਰ ਕਰਨੀਆਂ ਸੀ, ਉਹਨਾਂ ਨੂੰ ਹੀ ਤਿਆਰ ਕੀਤਾ ਕਿਉਂਕਿ ਮੀਂਹ ਆ, ਆਪਾਂ ਨੂੰ ਪਤਾ ਝੜੀ ਲੱਗੀ ਵੀ ਹੈ, ਤਾਂ ਮੁਰਾ ਬਾਕੀ ਅਸੀਂ ਨਵਾਈਆਂ ਨਹੀਂ ਗਾ, ਟਾਈਮ ਵੀ ਨਹੀਂ ਲੱਗਦਾ ਇੰਨਾ, ਖੈਰ ਪਸ਼ੂ ਇਕੱਠੇ ਸਾਰੇ ਤਿਆਰ ਕਰਕੇ ਠੱਲਣੇ ਔਖੇ ਹੋ ਜਾਂਦੇ ਆ। ਸੋ ਇਹ ਝੋਟੀ for sale ਹੈ। ਬਣਤਰ ਦੇਖ ਲਓ, ਲੰਬਾਈ ਫੁੱਲ ਆ, ਸਿੰਗ ਸੋਹਣਾ। ਇਹ ਤੋਂ ਅੱਗੇ ਬਾਈ ਜਿਹੜੀ ਝੋਟੀ ਹੈ,
ਵੀਰੇ ਗੱਭਣਾ ਸ਼ੇਰੇ ਪੰਜਾਬ ਦੀ ਆ ਵਾ
ਹੂੰ ਠੀਕ ਹੈ, ਗੱਭਣ ਕਿਹੜੇ ਤੋਂ ਹੁਣ?
ਗੱਭਣ ਇਹ ਬੇਤਾਬ ਤੋਂ।
ਹੂੰ ਠੀਕ ਹੈ, ਇਹ ਵੀ ਵੇਚ ਦੇਣੀ ਹੈ ਬਾਈ?
ਹਾਂਜੀ, ਇਹ ਵੀ ਸੇਲ ਕਰ।
ਆਈਂ ਵੇਚ ਦਿਆਂਗੇ, ਆਈਂ
ਹਾਂਜੀ, ਭਰਾ ਲੈਣਾ ਹੋਊਗਾ ਤੇ ਤਿਆਰ ਕਰਕੇ।
ਦੰਦੋਂ ਕਿਵੇਂ ਇਹ?
ਹਾਂਜੀ, ਦੋ ਦੋ ਦੰਦ।
ਦੰਦੋਂ ਦੰਦ ਖਾ ਲੂਗੀ?
ਹਾਂਜੀ ਹਾਂਜੀ
ਦੱਸੋ ਦੰਦੋਂ ਦੋ ਦੰਦ ਹੈ।
ਓਕੇ ਬਾਈ, ਸਹੀ ਹੈ। ਠੀਕ ਹੈ ਬਾਈ, ਤੋਰੀ ਇਹਨੂੰ। ਦੋਸਤੋ, ਛੇ ਮਹੀਨਿਆਂ ਦੀ ਗੱਭਣ ਹੈ, ਸ਼ੇਰੇ ਪੰਜਾਬ ਦੀ ਆਪ ਤੇ ਬਤਾਬ ਤੋਂ ਗੱਭਣ, ਦੁੱਧ ਲਾਉਂਦੀ ਆਉਂਦੀ ਹੈ। ਹੂੰ
ਮਾਂ ਇਹਦੀ ਕੋਹੇ ਨੂੰ
ਠੀਕ ਹੈ, ਇਹਦੀ ਮਾਂ, ਠੀਕ ਹੈ, ਇਹਦੀ ਮਾਂ ਹੈਗੀ ਆਪਣੇ ਕੋਲ। ਓਕੇ, ਲਿਆਈ ਬਾਈ ਵਾਪਸ।
ਇਹਨੂੰ ਮੋਹਰਾ ਦਾ ਸ਼ੌਂਕ ਹੁੰਦਾ ਸੀ, ਹੁਣ ਇੱਕਦਮ ਨੀਲੀ ਵਾਲੇ ਪਾਸੇ।
ਹੂੰ ਚਲੋ ਧੰਨਵਾਦ ਤੇਰਾ ਭਰਾ, ਤੂੰ ਨੀਲੀ ਰਾਵੀ ਵਾਲੇ ਪਾਸੇ ਮੁੜਿਆ। ਹਾਲਾਂਕਿ ਨਸਲਾਂ ਸਾਰੀਆਂ ਹੀ ਚੰਗੀਆਂ ਹੁੰਦੀਆਂ, ਦੋ ਵੀ ਰੱਖੀਆਂ ਜਾ ਸਕਦੀਆਂ, ਨੀਲੀ ਵੀ ਰੱਖੀ ਜਾ ਸਕਦੀ ਹੈ, ਮੁਰ੍ਹਾ ਵੀ ਹੈ ਤਾਂ ਮੱਝਾਂ ਹੀ, ਪਰ ਜਿਹੜਾ ਸ਼ੌਂਕ ਉਹ ਪੂਰਾ ਕਰਨਾ ਚਾਹੀਦਾ। ਸੋ ਇਹ ਇਹ ਦੋਸਤੋ ਮੱਝਾਂ ਜਿਹੜੀਆਂ ਤੁਹਾਨੂੰ ਅੱਜ ਦਿਖਾਈਆਂ ਨੀਲੀ ਰਾਵੀ ਨਸਲ ਤੇ ਮੁਰ੍ਹਾ ਦੀਆਂ for sale ਹੈ। ਸੋ ਇਹ ਦੱਸੋ ਜਿਹੜੀਆਂ ਮੱਝਾਂ ਬਾਈ ਨੇ ਦੱਸਿਆ ਸੀ ਵੀ ਅਲੱਗ, ਇਹ ਡਰਾਈ ਚੱਲ ਰਹੀਆਂ ਹੁਣ। ਖੈਰ ਇਹਨਾਂ ਬਾਰੇ ਜੇ ਕੋਈ ਵੀਰ ਇਹਨਾਂ ਨੂੰ ਖਰੀਦਣਾ ਚਾਹੁੰਦਾ ਤਾਂ ਡਰਾਈ ਹੈ, ਜਦੋਂ ਤਿਆਰ ਹੋ ਜਾਣਗੇ ਉਦੋਂ ਬਾਈ ਵੇਚੂਗਾ। ਤੁਸੀਂ ਗੱਲਬਾਤ ਕਰ ਲਿਓ, ਜੇ ਇਸ ਤਰੀਕੇ ਨਾਲ ਵੀ ਭਰਾ ਨੇ ਵੇਚਣੀਆਂ ਹੋਈਆਂ ਤਾਂ ਤੁਸੀਂ ਖਰੀਦ ਲਿਓ। ਸੋ ਇਸ ਸਾਈਡ ਤੇ ਤੁਸੀਂ ਮੱਝਾਂ ਜਿਹੜੀਆਂ ਉਹ ਦੇਖ ਸਕਦੇ ਹੋ, ਦੋ ਹੋਰ, ਚਾਰ ਨਗ ਇੱਥੇ ਬਾਈ ਕੋਲੇ ਬੱਧੇ ਵੇ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇਹ ਪਸ਼ੂ ਵੀਰ ਦੇ ਦਿਖਾਉਣੇ ਸੀ ਤੇ ਇਹਨਾਂ ਦੇ ਵਿੱਚੋਂ ਜਿਹੜੇ ਨਗ ਵਿਕਰੀ ਵਾਲੇ ਸੀ ਉਹ ਵੀ ਤੁਹਾਨੂੰ ਮੈਂ ਦਿਖਾਤੇ ਆ। ਸੋ ਦੋਸਤੋ ਅੱਜ ਦੀ ਵੀਡੀਓ ਇਸ ਇੱਕ ਸ਼ੌਕੀਨ ਵੀਰ ਕੋਲੋਂ ਸੀ। ਆਸ ਹੈ ਵੀ ਤੁਸੀਂ ਕਮੈਂਟ ਵੀ ਸੋਹਣੇ ਕਰੋਗੇ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓਗੇ। ਬਹੁਤ ਮਿਹਰਬਾਨੀ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।